ਦੋ ਆਤੰਕਵਾਦੀਆਂ ਦਾ ਐਨਕਾਊਂਟਰ ਹੁੰਦਾ ਹੈ, ਕੀ ਇਹਨਾਂ ਦੇ ਪਾਕ ਲਿੰਕ ਹੈਗੇ ਆ, ਕਿ ਕੀ ਕੁਛ ਇਹਨਾਂ ਕੋਲ ਬਣਾ ਬਰਾਮਦ?
ਇਹਨਾਂ ਦਾ ਜਿਹੜਾ ਹੈਂਡਲਰ ਹੈ, ਉਹ ਪਾਕਿਸਤਾਨ ਬੈਠਾ ਹੈ, ਫੇਕ ਨਾਮ ਯੂਜ਼ ਕਰ ਰਿਹਾ ਹੈ ਜਸਵੀਰ ਚੌਧਰੀ, ਤੇ ਹਾਂ, ਪਾਕਿਸਤਾਨ ਬੇਸਡ ਹੈਂਡਲਰ ਹੈ ਇਹਨਾਂ ਦਾ। ਉਸ ਹੈਂਡਲਰ ਨੇ ਜਿਹੜਾ ਪਾਕਿਸਤਾਨ ਬੈਠਾ ਹੈ, ਅਲੱਗ-ਅਲੱਗ ਟਾਸਕ ਦਿੱਤੇ ਹੋਏ ਸੀਗੇ, ਕਿਸੇ ਨੂੰ ਗ੍ਰਨੇਡ ਫੇਂਕਣ ਦਾ, ਕਿਸੇ ਨੂੰ ਗ੍ਰਨੇਡ ਚੁੱਕਣ ਦਾ, ਕਿਸੇ ਨੂੰ ਗ੍ਰਨੇਡ ਛੁਪਾਉਣ ਦਾ, ਕਿਸੇ ਨੂੰ ਗ੍ਰਨੇਡ ਕੈਰੀ ਕਰਨ ਦਾ। ਆਪਸ 'ਚ ਇਹਨਾਂ ਦਾ ਕੋਈ ਲਿੰਕ ਨਹੀਂ ਸੀਗਾ। ਪੰਜ ਬੰਦੇ ਜਿਹੜੇ ਗ੍ਰਿਫਤਾਰ ਹੋਏ ਆ, ਇਹ ਅਲੱਗ-ਅਲੱਗ ਸਟੇਟਸ ਦੇ, ਇੱਕ ਹਰਿਆਣੇ ਦਾ, ਬਿਹਾਰ ਦਾ, ਦੋ ਰਾਜਸਥਾਨ ਦੇ, ਇੱਕ ਫਿਰੋਜ਼ਪੁਰ ਦਾ ਜੀ।
ਇਹਨਾਂ ਦਾ ਆਪਸ 'ਚ ਕੰਟੈਕਟ ਕਿੱਦਾਂ ਹੁੰਦਾ ਸੀਗਾ? ਕਿਉਂਕਿ ਇੱਕ ਨੇ ਗ੍ਰਨੇਡ ਚੱਕਣਾ, ਇੱਕ ਨੇ ਰੱਖਣਾ।
ਇਹ ਜਿਹੜਾ ਪਾਕਿਸਤਾਨ ਬੇਸਡ ਹੈਂਡਲਰ ਹੈ, ਉਹੀ ਕੰਟੈਕਟ ਕਰਦਾ ਸੀਗਾ ਕਿ ਤੁਸੀਂ ਇਹ ਮੀਲ ਪੱਥਰ ਹੈ, ਇੱਥੇ ਰੱਖ ਕੇ ਆ ਜਾਓ, ਇਹ ਬੋਰਡ ਇੱਥੇ ਰੱਖ ਕੇ ਆ ਜਾਓ। ਜਿੱਥੇ ਤੱਕ ਕੇਸ ਪਹੁੰਚਿਆ ਹੈ, ਪੰਜ ਸਟਾਰ ਪਿਸਟਲ 30 ਬੋਰ ਇਹ ਬਰਾਮਦ ਹੋਏ ਤੇ ਦੋ ਚਾਈਨੀਜ਼ ਮੇਡ ਗ੍ਰਨੇਡ ਬਰਾਮਦ।
ਜਿਹੜਾ ਪਹਿਲਾ ਗ੍ਰਨੇਡ ਲੁਧਿਆਣਾ 'ਚ ਫੜਿਆ ਗਿਆ ਸੀ, ਉਹਦੇ ਨਾਲ ਕੋਈ ਲਿੰਕ?
ਨਹੀਂ, ਉਹਦੇ ਨਾਲ ਹਾਲੇ ਤੱਕ ਕੋਈ ਲਿੰਕ ਨਹੀਂ ਹੈ।
ਬੀਤੀ ਦੇਰ ਰਾਤ ਦੋ ਆਤੰਕਵਾਦੀਆਂ ਦਾ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਸਾਡੇ ਨਾਲ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਮੌਜੂਦ ਨੇ। ਸਰ, ਰਾਤ ਨੂੰ ਦੋ ਆਤੰਕਵਾਦੀਆਂ ਦਾ ਐਨਕਾਊਂਟਰ ਹੁੰਦਾ ਹੈ, ਕੀ ਇਹਨਾਂ ਦੇ ਪਾਕ ਲਿੰਕ ਹੈਗੇ ਆ, ਕਿ ਕੀ ਕੁਛ ਇਹਨਾਂ ਕੋਲ ਬਣਾ ਬਰਾਮਦ?
ਇਹਨਾਂ ਦਾ ਜਿਹੜਾ ਹੈਂਡਲਰ ਹੈ, ਉਹ ਪਾਕਿਸਤਾਨ ਬੈਠਾ ਹੈ, ਫੇਕ ਨਾਮ ਯੂਜ਼ ਕਰ ਰਿਹਾ ਹੈ ਜਸਵੀਰ ਚੌਧਰੀ, ਤੇ ਹਾਂ, ਪਾਕਿਸਤਾਨ ਬੇਸਡ ਹੈਂਡਲਰ ਹੈ ਇਹਨਾਂ ਦਾ। ਵਰਚੁਅਲ ਨੰਬਰ ਯੂਜ਼ ਕਰ ਰਿਹਾ ਸੀਗਾ। ਪੰਜ ਬੰਦੇ ਜਿਹੜੇ ਗ੍ਰਿਫਤਾਰ ਹੋਏ ਆ, ਇਹ ਅਲੱਗ-ਅਲੱਗ ਸਟੇਟਸ ਦੇ, ਇੱਕ ਹਰਿਆਣੇ ਦਾ, ਬਿਹਾਰ ਦਾ, ਦੋ ਰਾਜਸਥਾਨ ਦੇ, ਇੱਕ ਫਿਰੋਜ਼ਪੁਰ ਦਾ ਜੀ। ਹਰ ਬੰਦੇ ਨੂੰ ਉਸ ਹੈਂਡਲਰ ਨੇ ਜਿਹੜਾ ਪਾਕਿਸਤਾਨ ਬੈਠਾ ਹੈ, ਅਲੱਗ-ਅਲੱਗ ਟਾਸਕ ਦਿੱਤੇ ਹੋਏ ਸੀਗੇ, ਕਿਸੇ ਨੂੰ ਗ੍ਰਨੇਡ ਫੇਂਕਣ ਦਾ, ਕਿਸੇ ਨੂੰ ਗ੍ਰਨੇਡ ਚੁੱਕਣ ਦਾ, ਕਿਸੇ ਨੂੰ ਗ੍ਰਨੇਡ ਛੁਪਾਉਣ ਦਾ, ਕਿਸੇ ਨੂੰ ਗ੍ਰਨੇਡ ਕੈਰੀ ਕਰਨ ਦਾ। ਆਪਸ 'ਚ ਇਹਨਾਂ ਦਾ ਕੋਈ ਲਿੰਕ ਨਹੀਂ ਸੀਗਾ। ਟੋਟਲ ਹੁਣ ਤੱਕ ਇਨਵੈਸਟੀਗੇਸ਼ਨ ਤੇ ਜਿੱਥੇ ਤੱਕ ਕੇਸ ਪਹੁੰਚਿਆ ਹੈ, ਪੰਜ ਸਟਾਰ ਪਿਸਟਲ 30 ਬੋਰ ਇਹ ਬਰਾਮਦ ਹੋਏ ਤੇ ਦੋ ਚਾਈਨੀਜ਼ ਮੇਡ ਗ੍ਰਨੇਡ ਬਰਾਮਦ ਹੋਏ।
ਸਰ, ਜਿਹੜਾ ਇਹਨਾਂ ਕੋਲ ਇੱਥੇ ਜਿਸ ਜਗ੍ਹਾ 'ਤੇ ਐਨਕਾਊਂਟਰ ਹੋਇਆ, ਇਸ ਜਗ੍ਹਾ 'ਤੇ ਗ੍ਰਨੇਡ ਚੱਕਣ ਆਏ ਸੀ ਕਿ ਇਹ ਰੱਖਣ ਆਏ?
ਇੱਕ ਚੱਕਣ, ਇੱਕ ਐਕਸਚੇਂਜ ਹੋਣਾ ਸੀਗਾ ਜੀ ਇੱਥੇ।
ਐਕਸਚੇਂਜ ਕਰਨ ਆਏ। ਤੇ ਕੋਈ ਇਹਨਾਂ ਦੇ ਨਾਲ ਜਿਹੜਾ ਪਹਿਲਾ ਗ੍ਰਨੇਡ ਲੁਧਿਆਣਾ 'ਚ ਫੜਿਆ ਗਿਆ ਸੀ, ਉਹਦੇ ਨਾਲ ਕੋਈ ਲਿੰਕ?
ਨਹੀਂ, ਉਹਦੇ ਨਾਲ ਹਾਲੇ ਤੱਕ ਕੋਈ ਲਿੰਕ ਨਹੀਂ ਆਇਆ, ਕਿਉਂਕਿ ਉਹਨਾਂ ਦਾ ਜਿਹੜਾ ਹੈਂਡਲਰ ਹੈ ਪਹਿਲੇ ਵਾਲੇ ਕੇਸ ਦਾ, ਮੋਡਿਊਲ ਦਾ, ਉਹ ਮਲੇਸ਼ੀਆ ਬੈਠਾ ਹੈ।
ਇਹਨਾਂ ਦਾ ਆਪਸ 'ਚ ਕੰਟੈਕਟ ਕਿੱਦਾਂ ਹੁੰਦਾ ਸੀਗਾ? ਕਿਉਂਕਿ ਇੱਕ ਨੇ ਗ੍ਰਨੇਡ ਚੱਕਣਾ, ਇੱਕ ਨੇ ਰੱਖਣਾ।
ਇਹ ਜਿਹੜਾ ਪਾਕਿਸਤਾਨ ਬੇਸਡ ਹੈਂਡਲਰ ਹੈ, ਉਹੀ ਕੰਟੈਕਟ ਕਰਦਾ ਸੀਗਾ ਕਿ ਤੁਸੀਂ ਇਹ ਮੀਲ ਪੱਥਰ ਹੈ, ਇੱਥੇ ਰੱਖ ਕੇ ਆ ਜਾਓ, ਇਹ ਬੋਰਡ ਇੱਥੇ ਰੱਖ ਕੇ ਆ ਜਾਓ, ਜਾਂ ਕੋਆਰਡੀਨੇਟ।
ਟੈਕਨੀਕ ਹੈ, ਇਹਨਾਂ ਨੂੰ ਸੰਭਾਲਣ ਦੀ ਟੈਕਨੀਕ ਕਿੱਦਾਂ ਮਿਲੀ?
ਇਹ ਉਹਨੇ ਹੀ ਜਿਹੜਾ ਪਾਕਿਸਤਾਨ ਬੇਸਡ ਹੈਂਡਲਰ ਹੈ, ਉਹਨੇ ਵੀਡੀਓ ਬਣਾ ਬਣਾ ਕੇ ਇਹਨਾਂ ਨੂੰ ਪਾਈਆਂ ਹੋਈਆਂ ਸੀਗੀਆਂ।
ਮੈਂ ਤਾਂ ਨਾ ਇੱਧਰ ਦੇਖਿਆ, ਇਹਦੇ ਮਗਰ ਲੱਗ ਗਿਆ ਵਿੱਕੀ, ਉਹਨੇ ਲਾ ਕੇ
ਤੇ ਹੁਣ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਇਨਵੈਸਟੀਗੇਸ਼ਨ ਜਾਰੀ ਹੈ।
ਬੁਲਾ ਲੈਣਾ, ਕਹਿੰਦਾ ਤੂੰ ਇੱਧਰੋਂ ਆ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਲੁਧਿਆਣਾ ਦੇ ਵਿੱਚ ਕੱਲ੍ਹ ਹੈਂਡ ਗ੍ਰਨੇਡ ਬਰਾਮਦ ਹੋਏ ਤੇ ਦੋ ਆਤੰਕਵਾਦੀਆਂ ਦਾ ਜਿਹੜਾ ਐਨਕਾਊਂਟਰ ਕੀਤਾ ਗਿਆ ਲੁਧਿਆਣਾ ਪੁਲਿਸ ਦੇ ਵੱਲੋਂ, ਤੇ ਹੁਣ ਜਿਹੜੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਜਿਹੜੇ ਇਹਨਾਂ ਦੇ ਹੋਰ ਮੋਡਿਊਲ ਨੇ, ਉਹ ਉਹਨਾਂ ਦੇ ਤੱਕ ਲੁਧਿਆਣਾ ਪੁਲਿਸ ਭਾਲ ਕਰ ਰਹੀ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Ludhiana Times.